ਆ ਦੇਖੋ ਹਰੇ ਬਦਾਮ ਬਾਈ, ਜਿਹਨੂੰ ਕਹਿੰਦੇ ਹੁੰਦੇ ਆ ਕੱਚਾ ਬਦਾਮ, ਕੱਚਾ ਕੱਚਾ ਬਦਾਮ। ਇਹ ਦੇਖਿਓ ਤੁਸੀਂ ਵੀ ਕਿਵੇਂ ਆ, ਕੀ ਗੱਲਬਾਤ ਹੈ। ਆਜੋ ਦਿਖਾਉਣੇ ਆ।
ਸਤਨਾਮ।
ਆਪਾਂ ਵਰਤਾ ਤੇ ਜੀ ਪ੍ਰਸਾਦੇ। ਹੁਣ ਦਾਖਾਂ ਦੂਖਾਂ ਪਾਈਆਂ ਨੇ ਪੂਰੀਆਂ, ਘਿਓ ਹੀ ਹੈ ਨਿਰਾ, ਦੁੱਧ ਚ ਪੱਤੀ ਬਾਈ। ਐ ਚ ਸਬਜੀ। ਰੈਂਬੋ ਇਹਨੂੰ ਗੋਦੀ ਚੱਕ ਲਿਆ ਕਰੂਗਾ। ਅੱਖਾਂ ਜਿਹੀਆਂ ਲੱਗ ਗਈਆਂ ਮਿਚਣ ਮੱਲੋ ਮੱਲੀ। ਇਹ ਸੌਂ ਗਿਆ, ਸੌਂ ਗਿਆ, ਸੌਂ ਗਿਆ ਬਾਈ, ਸੌਂ ਗਿਆ। ਜਾ ਰਹੇ ਨੇ ਬਾਈ ਵਨੀਤੀ ਵਰਗੇ।
ਬੇਸਣ, ਦਾਲ।
ਆ ਪਾ ਦੋ ਫਿਰ ਆਹ ਦਹੀਂ ਲੱਸੀ ਵਾਲਾ ਨੂਣ ਜਿਹਾ।
ਮੈਂ ਭਾਂਡੇ ਹੀ ਲਿਆਉਣੀ ਹੈਗੇ।
Welcome to my vlog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 186ਵਾਂ ਦਿਨ। ਅੱਜ ਸਵੇਰੇ ਸਵੇਰੇ ਹਵਾ ਬਹੁਤ ਸੋਹਣੀ ਚੱਲਦੀ ਸੀ ਮਿੱਤਰੋ, ਤਾਂ ਕਰਕੇ ਆਪਾਂ ਕਿਹਾ ਵੀ ਆ ਬਾੜੀ ਜੀ ਗੁੱਡਣ ਵਾਲੀ ਸੀ, ਖੱਬਲ ਬਾਹਲਾ ਹੋਇਆ ਪਿਆ ਸੀ। ਮੈਂ ਕਿਹਾ ਨਹੀਂ ਤਾਂ ਮੁੜਕਾ ਜਿਹਾ ਆਈ ਜਾਂਦਾ, ਅੱਜ ਆਪਾਂ ਇਹਦਾ ਨਿਬੇੜੀਏ। ਅੱਜ ਹਵਾ ਜੀ ਚੱਲਦੀ ਸੀ ਮਿੱਤਰੋ, ਹਵਾ ਸੋਹਣੀ ਚੱਲਦੀ ਸੀ, ਮੀਂਹ ਵਾਲੀ ਸੁਹਾਵਣਾ ਸੀ ਪਹਿਲਾਂ, ਤਾਂ ਕਰਕੇ ਬਾੜੀ ਸਾਰੀ ਗੁੱਡਤੀ। ਚੌਲੇ ਚੂਲੇ ਗਮਾਰਾ ਆ ਖਾਲੀ ਜੀ ਬਾਹਲੀ ਖਰਾਬ ਸੀ, ਦੇਖੋ ਕਿੰਨਾ ਖੱਬਲ ਸੀ, ਇਹ ਵੀ ਮਾਰਿਆ ਪੱਟ ਕੇ ਬਣਾਤੀ ਗੱਲ। ਆ ਇੱਧਰ ਸਪਰੇਅ ਮਾਰਦੇ ਆ ਖੱਬਲ ਜਿਹੇ ਤੇ, ਬਣਾਤੀ ਨਾ ਗੱਲ। ਐਂ ਬਣਾਉਣੇ ਆ ਫਿਰ ਆਪਾਂ, ਨਹੀਂ ਤਾਂ ਇੱਥੇ ਬੈਠੇ ਨਹੀਂ ਸੀ ਜਾਂਦਾ, ਉਦੋਂ ਹੀ ਮੁੜਕਾ ਮੁੜਕਾ ਪਸੀਨਾ ਆ। ਹੁਣ ਹਵਾ ਚੱਲਦੀ ਸੀ ਅੱਜ ਸੋਹਣੀ ਪੂਰੀ। ਇੰਨਾ ਖੱਬਲ ਸੀ ਬਾਈ, ਇੰਨਾ ਖੱਬਲ, ਖੱਬਲ ਫੁੱਲੀ ਸੀ ਪੂਰਾ, ਵੱਡਾ ਢੇਰ ਲੱਗ ਗਿਆ ਸੀ ਉੱਥੇ ਜਿੱਥੇ ਪੱਟ ਕੇ ਸੱਟਿਆ। ਇੱਥੇ ਲੱਗੇ ਪਿਆ ਬਾਈ ਆਪਣੇ ਖੱਬਲ ਬਹੁਤ ਹੋ ਗਿਆ, ਇਹਨੂੰ ਵੀ ਕਰਾਂਗੇ ਲੋਟ। ਆਹ ਦੇਖੋ ਬਾਈ, ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ, ਬਦਾਮ। ਆਹ ਦੇਖੋ ਬਾਈ ਬਦਾਮ, ਇੱਥੇ ਜ਼ੂਮ ਕਰ ਦੀ। ਆਹ ਦੇਖੋ, ਆਹ ਦੇਖੋ, ਆਹ ਦੇਖੋ। ਆ ਜਾ ਉਰੇ ਲਿਆ ਨੇੜੇ, ਜ਼ੂਮ ਜੀ ਕਰਨੀ ਆ। ਬਹੁਤ ਵੇਟ ਕਰਨੀ ਪਈ ਆ ਬਾਈ ਇਹਨਾਂ ਨੂੰ, ਬਹੁਤ ਇੰਤਜ਼ਾਰ ਕਰਨਾ ਪਿਆ। ਫਲ ਬਹੁਤ ਸੀ, ਪਰ ਐਂ ਵੀ ਫਲ ਬਹੁਤ ਸੀਗਾ ਐਤਕੀ, ਲੱਗੇ ਬਣੇ ਘੱਟ ਨੇ। ਦਿਖਾਵਾਂਗੇ ਤੁਹਾਨੂੰ ਉਹ ਫਲ, ਫਲਾਂ ਵਾਲੀ ਵੀ ਵੀਡੀਓ ਮੇਰੀ ਕਰੀ ਪਈ ਆ ਮੂਹਰੇ ਬਣਾਈ ਹੋਈ ਆ, ਉਹ ਮੂਹਰੇ ਲਾਉਂਗਾ ਆ ਵੀਡੀਓ ਦੇ। ਆਹ ਦੇਖੋ ਬਦਾਮ, ਇਹ ਤੁਹਾਨੂੰ ਤੋੜ ਕੇ ਦਿਖਾਉਣੇ, ਤੇ ਬਣਦੇ ਵੀ ਵਧੀਆ ਹੁੰਦੇ ਨੇ।
ਆ ਦੇਖੋ ਹਰੇ ਬਦਾਮ ਬਾਈ, ਇਹ ਹੁਣ ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ ਵਿੱਚੋਂ, ਠੀਕ ਹੈ ਨਾ? ਇਹ ਦੇਖਿਓ ਤੁਸੀਂ ਵੀ ਕਿਵੇਂ ਆ, ਕੀ ਗੱਲਬਾਤ ਹੈ। ਆਜੋ ਦਿਖਾਉਣੇ ਆ। ਸੰਦ ਦੇਖੋ ਜੀ ਜੱਟ ਲਾਈਫ ਦੇ ਫਿਰ ਜਿਹੜਾ ਹੱਥ 'ਚ ਆ ਜੇ। ਹੁਣ ਵੀ ਫੁੱਟੇ ਹੀ ਆ ਕਿ ਹਾਲੇ ਵੀ ਨਹੀਂ ਫੁੱਟਿਆ? ਉਹ ਤੇਰੀ, ਉਹ ਹਾਲੇ ਵੀ ਨਹੀਂ ਫੁੱਟਿਆ ਯਾਰ, ਵਿੱਚੋਂ ਗੱਟ ਗੱਟ ਕੇ ਜੀ ਰਹਿ ਜਾਂਦੀ ਹੈ। ਆ ਸੀ, ਆ ਫੁੱਟ ਗਿਆ ਬਈ, ਦੇਖੋ। ਹਾਂ ਬਾਈ ਬਦਾਮ ਲੈ ਹੋਰ ਦਿਖਾਉਂਦੇ ਆ। ਮੈਂ ਸੀ ਇਹ ਮਰਿਆ ਜਿਹਾ ਵਿੱਚ ਕਰ ਉਹ ਦੂਜਾ ਵੀ ਦਿਖਾਉਣ ਦੇ ਮੈਨੂੰ, ਮੈਂ ਚੱਕ ਕੇ ਲਿਆ। ਇਹੋ ਜਿਹੇ ਬਣੇ ਬਈ, ਬਰੀਕ ਵਾਲੇ ਨੇ, ਛੋਟੇ ਨੇ, ਸਾਈਜ਼ ਤਾਂ ਬਹੁਤ ਹੋ ਜਾਂਦਾ। ਲੈ ਖਾ ਲਾ।
ਮੈਂ ਨਹੀਂ ਖਾਣੀ।
ਹੈਂ?
ਕੌੜੇ ਹੋਣਗੇ।
ਨਾ। ਹੁਣ ਚੱਲੇ ਬਾਈ ਸੰਗਰਾਂਦ ਤੇ ਗੁਰੂ ਘਰ। ਫਿਰ ਪਹੁੰਚੇ ਗੁਰੂ ਘਰ ਜੀ, ਸੁਣੇ ਬਾਬੇ ਦਾ ਪਾਠ।
ਵਾਹਿਗੁਰੂ ਸਾਹਿਬ ਜੀ।
ਫਿਰ ਲਈ ਦੇਗ ਜੀ ਬਾਬੇ ਤੋਂ। ਪਾਣੀ ਬਣ ਰਿਹਾ ਜੀ। ਹਾਂ ਹਾਂ, ਸਾਰੀ ਬਣਾਵਾਂਗੇ। ਲਾਗੇ ਸੇਵਾਦਾਰ ਸੇਵਾ ਤੇ। ਹੋਰ ਕੀ ਬਣਿਆ? ਪ੍ਰਸਾਦ ਬਣਿਆ, ਪ੍ਰਸਾਦ ਪ੍ਰਸੂਦ ਬਣਿਆ ਬਾਈ ਅੱਜ। ਪ੍ਰਸਾਦ ਦਿਖਾਉਂਦੇ ਆ ਦਰਸ਼ਕੋ ਤੁਹਾਨੂੰ, ਦੇਖੋ ਕਿਆ ਦਾਖਾਂ ਦੂਖਾਂ ਪਾਈਆਂ ਨੇ ਪੂਰੀਆਂ, ਕਿਆ ਹੋਈ ਹੈ ਨਿਰਾ ਦੁੱਧ ਚ ਪੱਤੀ ਬਾਈ। ਐ ਚ ਸਬਜੀ, ਆਹ ਸਬਜੀ ਮਿੱਤਰੋ, ਆਏ ਆ ਕੰਮ ਪੂਰਾ ਚੱਲਦਾ ਸਾਡੇ ਗੁਰੂ ਘਰ। ਹੋਰ ਜੀ ਬਾਬਾ ਜੀ, ਦੇ ਦਿਓ ਜੀ ਪੂਰਾ ਚੱਕੋ ਜੀ। ਦੇਗ ਵੀ ਐ ਖੁੱਲੇ ਗੱਫੇ ਮਿਲਦੇ ਨੇ ਮਿੱਤਰੋ, ਖੁੱਲੇ ਗੱਫੇ ਮਿਲਦੇ ਨੇ ਬਾਈ, ਖੁੱਲੇ ਗੱਫੇ। ਇਹਦਾ ਖਾਈ ਜਾਂਦਾ ਹੈ। ਪਹਿਲਾਂ ਆਪਾਂ ਡਿਊਟੀ ਲਾ ਦਿੰਦੇ ਹੁੰਦੇ ਜੀ ਫਿਰ ਲੰਗਰ 'ਚ ਪ੍ਰਸਾਦੇ ਵਰਤਾਉਣ ਦੀ ਜਾਂ ਸਬਜ਼ੀ ਵਰਤਾਉਣ ਦੀ, ਜਿਹੀ ਜਿਹੀ ਵੀ ਲੋਟ ਲੱਗਦਾ।
ਸੇਵਾਦਾਰ ਬਾਈ।
ਬਾਕੀ ਸਾਡੇ ਨਾਲ ਆ ਛੋਟੇ ਸੇਵਾਦਾਰ ਹੁੰਦੇ ਨੇ ਜੀ, ਇਹ ਵੀ ਫੁੱਲ ਸੇਵਾ ਕਰਦੇ ਨੇ। ਆਪਾਂ ਵਰਤਾ ਤੇ ਜੀ ਪ੍ਰਸਾਦੇ, ਹੁਣ ਆਪਾਂ ਖਾ ਲਈਏ।
ਚੱਕ ਵੀ ਸਿਕੰਦਰ, ਆ ਗਿਆ ਮਿੱਠਾ ਪਾਣੀ।
ਆ ਗਿਆ ਮਿੱਠਾ ਪਾਣੀ।
ਹਾਂ ਪਾ ਦੇ ਬਾਈ ਮਿੱਠਾ ਪਾਣੀ ਵੀ। ਉਹਦਾ ਮੈਂ ਤਾਂ ਚੈੱਕ ਕਰਤਾ ਪਹਿਲਾਂ ਮਿੱਠਾ।
ਧੰਨ ਬਾਬਾ ਰਾਮਨਾਥ ਸੱਚੇ ਪਾਤਸ਼ਾਹ।
ਆਪਾਂ ਇਕੱਠੇ ਹੀ ਹੁੰਨੇ ਆ ਸਿਕੰਦਰ, ਸੰਗਰਾਂਦ ਨੂੰ ਤਾਂ ਆਪਾਂ ਮਿਲਦੇ ਹੀ ਮਿਲਦੇ ਆ।
ਧੰਨ ਬਾਬਾ ਰਾਮਨਾਥ। ਮਿਲਦੇ ਮਿਲਦੇ ਮੈਂ ਪੱਕੇ ਹੀ ਆਉਣਾ ਹੁੰਦਾ ਯਾਰ ਬਾਬੇ ਦੇ ਯਾਰ।
ਮੈਂ ਵੀ ਮੈਂ ਕਿਤੇ ਭਾਵੇਂ ਜਦੇ ਬਾਹਲਾ ਕੋਈ ਐਮਰਜੈਂਸੀ ਹੋ ਜੇ ਫੇਰ ਭਾਵੇਂ ਉਹ ਨਹੀਂ,
ਉਹ ਕੰਮ ਕਰਦਾ ਹੁੰਦੀ ਰਹਿਣਗੇ। ਬਾਬੇ ਦੇ ਦਰਸ਼ਨ ਜ਼ਰੂਰੀ ਹੈ,
ਪ੍ਰਸਾਦੇ ਵੀ ਆਪਾਂ ਇਕੱਠੇ ਹੀ ਛਕਦੇ ਹੁੰਦੇ ਆ। ਛਕਾ ਤੇ ਬਾਈ ਸੰਗਤ ਨੂੰ ਸਾਰੀ ਨੂੰ, ਹੁਣ ਆਪ ਲਾ ਕੇ ਅਸੀਂ
ਜ਼ਰੂਰੀ ਹੈ। ਗੁਰੂ ਘਰ ਆਉਣਾ ਜ਼ਰੂਰੀ ਹੈ।
ਜ਼ਰੂਰੀ ਆ ਸੇਵਾ।
ਕੰਮ ਕਾਰ ਚੱਲਦੀ ਰਹਿਣ, ਚੱਲਦੀ ਰਹਿਣ, ਕੰਮ ਤਾਂ ਮੁੱਕਦੇ ਨਹੀਂ।
ਹੋਰ ਕੰਮ ਮੁੱਕੇ ਨੇ ਕਦੇ? ਕੰਮ ਤਾਂ ਜਦੇ ਚਾਰ ਭਾਈ ਲੈ ਜਾਂਦੇ ਨੂੰ ਤੇ ਮੁੱਕਦੇ, ਉਦੋਂ ਪੈਂਦਾ ਬੰਦਾ।
ਬਸ ਉਦੋਂ ਨਹੀਂ ਪਤਾ ਨਿਬੜਦਾ, ਉੱਥੇ ਨਿਬੜਦਾ ਕੰਮ ਉੱਥੇ ਐਂਡ ਹੁੰਦਾ, ਇੱਥੇ ਐਂਡ ਹੁੰਦਾ ਕੇ।
ਸਹੀ ਗੱਲ ਆ। ਉਹ ਦੇਖ ਧੂਫ ਦਿੰਦਾ ਪੂਰੀ ਦੇਗ ਨੂੰ। ਆ ਗਏ ਮਿੱਤਰੋ ਸੰਗਰਾਂਦ ਤੋਂ ਫਿਰ ਮੱਥਾ ਮੁੱਥਾ ਟੇਕ ਕੇ ਘਰ। ਚੱਕੋ ਵੀ ਹੁਣ ਖੋਲਾਂਗੇ ਗੇਟ।
ਇੰਨਾ ਟਾਈਮ ਛੱਡ ਦਿੰਦੀ।
ਇੱਥੇ ਹੀ ਲਾ ਦਿਆਂਗੇ ਅੰਦਰ। ਓਏ ਆ ਗਿਆ ਭਾਈ, ਆ ਗਿਆ ਬਹੁਤ ਟਾਈਮ ਬਾਅਦ। ਹੋਰ ਲੋਟਾ ਬਾਈ ਹੈਂ?
ਸਤਿ ਸ੍ਰੀ ਅਕਾਲ ਬਈ।
ਹੋਰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਾਂ। ਮਾਂ ਤਾਂ ਲਿੱਸੀ ਜੀ ਹੋ ਕੇ ਬਈ। ਲੈ। ਹੋਰ ਓ ਯਾਰ ਸਤਿ ਸ੍ਰੀ ਅਕਾਲ ਸਾਹਿਬੂ।
ਸਤਿ ਸ਼੍ਰੀ ਅਕਾਲ ਮਾਮਾ।
ਓ ਯਾਰ ਕੀ ਇਹਦਾ ਨਾਮ ਹੈ?
ਇਹਨੂੰ ਵੀ ਨਾਲ ਲੈ ਕੇ ਆਇਆ। ਟੌਮੀ।
ਟੋਮੀ। ਹਾਂ ਕਿੰਨਾ ਕਿਊਟ ਆ।
ਓਏ ਚੱਕ, ਕੁਝ ਨਹੀਂ ਕਹਿੰਦਾ। ਅਵਨੀਤ ਨੇ ਵੀ ਚੱਕਿਆ ਸੀ। ਅਵਨੀਤ ਚੱਕ ਕੇ ਦਿਖਾ।
ਓ
ਇਹ ਤਾਂ ਚੱਕਿਆ ਨਹੀਂ ਜਾਂਦਾ।
ਨਹੀਂ ਦਿਖਾਈ ਇੱਧਰ ਮੂੰਹ ਕਰੀ।
ਮੈਨੂੰ ਚੱਕਿਆ ਨਹੀਂ। ਇਹਨੂੰ ਪਤਾ ਨਹੀਂ ਕਿੱਥੋਂ ਫੜ ਕੇ ਚੱਕਣਾ।
ਓ ਤੇਰੀ ਓਏ ਕਿੰਨਾ ਪਿਆਰਾ ਪਿਆਰਾ। ਇੱਥੇ ਬਿਠਾ ਦੇ।
ਇੱਕ ਮਹੀਨਾ 10 ਦਿਨਾਂ ਦਾ ਹਜੇ।
ਅੱਛਾ ਜੀ।
ਦੋ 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 ਠੂਠੀਆਂ ਦੀਆਂ ਪੀ ਜਾਂਦਾ।
ਹਾਂ ਇਹਦਾ ਨਾਮ ਕੀ ਹੈ? ਟੋਮੀ। ਓ ਟੋਮੀ ਕੀ ਕਰਦਾ?
ਡਿੱਗੂਗਾ ਇਹ ਬੈੱਡ ਤੋਂ, ਸ਼ੀਟ ਦੇ ਵਿੱਚੋਂ ਪੈਰ ਫਸਾ ਲਿਆ ਸੀ।
ਉਹ ਦੇਖ ਓਏ, ਉਹ ਕਿੰਨਾ ਕਿਊਟ ਆ ਯਾਰ।
ਇਹਨੂੰ ਬਾਹਰ ਘੁਮਾ ਕੇ ਲਿਆਉਂਦੇ ਸੀ।
ਕਿਊਟ ਕਿੰਨਾ ਓਏ, ਬੜਾ ਸੋਹਣਾ ਯਾਰ ਸੈਬੂ ਯਾਰ। 2 ਕੁ ਮਿੰਟ ਤਾਂ ਲਿਆਉਂਦਾ ਯਾਰ। ਟੋਮੀ ਇੱਥੇ ਸਾਡੇ ਰੈਂਬੋ ਵੀ ਆ।
ਟੋਮੀ ਆ। ਇਹਨੂੰ ਸਾਰਾ ਕੁਝ ਬੋਲਾ ਬੇਬੇ।
ਟੋਮੀ ਤੇਰਾ ਜੀ ਵੀ ਲੱਗੂਗਾ।
ਅਸੀਂ ਬੇਬੇ ਕੋਲ, ਗੱਲ ਸੁਣਿਓ ਮਾਮਾ, ਨਹੀਂ ਤਾਂ ਅਸੀਂ ਬੇਬੇ ਕੋਲੇ ਵੀ ਛੱਡਿਆ ਆਉਂਦੇ ਇਹਨੂੰ। ਉਹ ਨਾ ਬੇਬੇ ਇਹਦੇ ਮਾਰਦੀ ਆ ਕਦੇ ਕਦੇ। ਹਨੇਰਾ ਹੋਵੇ ਕਿੰਨਾ ਵੀ, ਆਪ ਬਾਹਰ ਫਿਰਦੀ ਰਹਿੰਦੀ ਆ। ਇਹ ਵਿਚਾਰਾ ਹਨੇਰੇ 'ਚ ਹੀ ਬੈਠਾ ਰਹਿੰਦਾ ਵਾ। ਕਦੇ ਕਦੇ ਤੇ ਇਹਦੇ ਮਾਰਦੀ ਆ।
ਰੈਂਬੋ ਸਾਡੇ ਰੈਂਬੋ ਵੀ ਹੈਗਾ ਚੈੱਕ ਨਿੱਕਾ ਜਿਹਾ। ਓਏ ਤੂੰ ਉਹਦੇ ਨਾਲ ਖੇਡ ਲਿਆ ਕਰੀ।
ਰੈਂਬੋ ਤੈਨੂੰ ਚੱਕ ਕੇ ਘੁਮਾ ਦੂਗਾ ਗੋਲ ਗੋਲ।
ਓਏ ਤੂੰ ਉਹਦੇ ਨਾਲ ਖੇਡ। ਓਏ ਜੀ ਵੀ
ਹਾਂ, ਇਹ ਤਾਂ ਕਿੰਨਾ ਛੋਟਾ, ਰੈਂਬੋ ਦਾ ਕਿੰਨਾ ਵੱਡਾ। ਕਰਮਨ ਉਦੋਂ
ਰੈਂਬੋ ਇਹਨੂੰ ਗੋਦੀ ਚੱਕ ਲਿਆ ਕਰੂਗਾ।
ਉਦੋਂ ਮਣੀ ਨੇ, ਉਦੋਂ ਉਹਨਾਂ ਨੇ ਮਣੀ ਨੇ ਤੇਰਾ ਹੈਲੀਕਾਪਟਰ ਬਣਾਤਾ ਸੀ।
ਪ੍ਰੀਤ ਦੋਨੇ ਤੂੰ ਉਹਦੇ ਇੱਕ ਹੱਥ ਫੜ ਲਿਆ, ਮੇਰੇ ਹੱਥ ਉੱਤੋਂ ਫੜ ਕੇ ਹੈਲੀਕਾਪਟਰ।
ਓਏ
ਆ ਦੇਖ ਪਤਾ ਸਾਨੂੰ ਮੇਰੇ ਵੀ ਪੈਰ
ਏ
ਓਏ, ਉਹ ਮੈਂ
ਝੱਟਦੇ
ਏ
ਕਦੋਂ ਦੇ ਨਾ ਦੋ ਸਬਜੈਕਟ ਹੋਏ।
ਉਹ ਦੇਖੋ ਮੇਰੇ ਨਾਲ ਖੇਡਦਾ।
ਮੈਂ ਸਾਰੇ ਕਰਤੇ।
ਓਏ ਤਾਂ ਸਾਡਾ ਹੀ, ਓਏ ਇਹਨੇ ਤਾਂ ਸਾਡੀ ਜੀ ਲਾ ਲਿਆ ਲੱਗਦਾ, ਇਹ ਤਾਂ ਮੇਰਾ ਹੀ ਬਣ ਗਿਆ। ਸਾਡੇ ਘਰੇ ਹਰੇਕ ਹੀ, ਓਏ ਸਾਡੇ ਘਰੇ ਹਰੇਕ ਹੀ ਜੀ ਲਾ ਲੈਂਦਾ।
ਇਹਦੇ ਸਾਡੇ ਇੱਧਰ ਵੀ ਵਾਧਾ ਲਾਉਂਦਾ।
ਓਏ ਸਾਡੇ ਘਰੇ ਮਨੀਤੀ ਦਾ ਵੀ ਜੀ ਲੱਗ ਜਾਂਦਾ, ਮਨਰਾਜ ਦਾ ਵੀ, ਸਾਡੇ ਹੀ ਰਹਿ ਜਾਂਦੇ ਆ ਇਹ।
ਹਾਂ, ਜਿਵੇਂ ਮੇਰੇ ਨਾਨਕੇ ਇੱਥੇ ਆ ਗਏ, ਇਹਦੇ ਨਾਨਕੇ ਗੁੱਡੀ ਮਾਸੀ ਕਹਿੰਦੀ ਮੰਮੀ ਉੱਥੇ ਹੈ ਨਾ, ਅਸੀਂ ਲੈ ਆਏ ਨਾ ਫਿਰ ਇਹਦੇ ਵੀ।
ਹਾਂ। ਇਹਨੂੰ ਇਹਦੇ ਪਿੰਡ ਵੀ ਗੇੜਾ ਮਰਾ ਦਿਓ,
ਹਾਂ,
ਇਹਦੀ ਮੰਮੀ ਕੋਲੇ ਮਿਲਿਆ ਲਿਆ ਇਹਨੂੰ।
ਉਹਦੀ ਮੰਮੀ ਤਾਂ ਇਹਨੂੰ ਵੱਡ ਖਾਣੇ ਵਾਂਗੂ ਪਿਆ ਕਰੂ, ਉਹਨੂੰ ਕੀ ਪਤਾ ਲੱਗੂ ਵੀ ਮੇਰਾ।
ਕਿ ਲੈ ਉਹਦੀ ਬੱਚਾ ਬਣਿਆ।
ਹਾਂ, ਪਿਛਲੀ ਵਾਰ ਦੋ ਕਤੂਰੇ ਹੋਏ ਸੀ, ਇੱਕ ਕਿਸੇ ਨੇ ਲੈ ਲਿਆ ਜੋ ਲਿਆਉਂਦੇ ਹੁੰਦੇ ਸੀ ਵਾਪਸ ਘਰੇ ਭੌਂਕਦੀ ਸੀ।
ਇਹ ਤੂੰ ਮਨੀਤੀ ਨੂੰ ਦੇਂਗਾ?
ਹਾਂ ਹਾਂ, ਲੈ ਕੇ ਜਾਓ ਕੱਲੇ ਨੂੰ, ਇਹ ਕੱਲਾ ਰਹਿੰਦਾ ਹੀ ਆ।
ਮਨੀਤੀ ਕੇ ਪਿੰਡ ਹੀ ਲੈ ਕੇ ਜਾਏਗਾ ਤੂੰ? ਫਿਰ ਇਹਨਾਂ ਦੇ ਘਰੇ
ਫਿਰ ਆਪਣੇ ਘਰੇ ਵੀ ਲੈ ਕੇ ਆਊ।
ਇਹਨਾਂ ਦੇ ਬੈਡਾਂ ਦੀ ਪਾਇਆ ਕਰੇਗਾ
ਬੈਡਾਂ ਦੇ ਨਹੀਂ, ਜਿਹੜਾ ਉਹ ਮਨਰਾਜ ਦਾ, ਚੁੱਪ ਕਰ ਜਾ, ਜਿਹੜਾ ਉਹ ਮਨਰਾਜ ਦਾ ਉਹ ਨਹੀਂ ਹੈਗਾ ਛੋਟਾ ਜਿਹਾ ਝੂਲਾ ਜਿਹਾ ਜਿਹਦੇ ਆਲੇ ਦੁਆਲੇ ਜਾਲੀਆਂ ਨੇ ਬੁਣੀਆਂ ਹੋਈਆਂ, ਚਾਚੂ ਕਹਿੰਦਾ ਉਹ ਚ ਬਿਠਾ ਲਿਆ ਕਰਾਂਗੇ, ਉਹਦੇ ਟਾਇਰ ਵੀ ਇੱਧਰ ਉੱਧਰ ਐਂ ਹੋ ਜਾਇਆ ਕਰੂ, ਵਿੱਚੋਂ ਹੀ ਉਸ ਪੁੱਟੀ ਹੋਇਆ ਮਾਰ ਸਕਦਾ, ਕੋਈ ਭਰੋਸਾ ਨਹੀਂ।
ਜਦੋਂ ਫੇਰ ਸਾਡੇ ਪਿੰਡ ਆਏਗਾ। ਹੂੰ। ਓਏ ਓਏ
ਇਹਦਾ ਟੀਕੇ ਨਹੀਂ ਲਵਾਏ ਹਜੇ, ਟੀਕੇ ਨਹੀਂ ਲੱਗੇ ਇਹਦੇ।
ਕੋਈ ਨਾ ਕੋਈ ਨਾ, ਇੱਥੇ ਬਿਠਾ ਦੇ ਮਾੜਾ ਜਿਹਾ।
1 ਮਹੀਨਾ 10 ਦਿਨਾਂ ਦਾ।
ਇਹ ਤੇ ਉਹ ਰੀਲ ਬਣਾਵਾਂਗੇ ਆਪਾਂ, ਉਹ ਪੁੱਤਾਂ ਵਾਂਗੂ ਪਾਲੇ
ਜਾਨਵਰ ਉੱਥੇ
ਜਾਨਵਰ, ਪੁੱਤਾਂ ਵਾਂਗੂ। ਮਾੜਾ ਜਿਹਾ ਇੱਧਰ ਦੂਰ ਰੱਖ, ਫੇਰ ਕਵਾਂਗੇ ਉਹ ਕੀ ਹੁਣ ਇੱਥੇ।
ਹੈਗੀ ਕੁੱਤਾ ਫਿਰ ਹੋਰ ਕੀ ਹੁੰਦਾ।
ਇਹ ਤਾਂ ਬਾਲਾ ਸ਼ੈਂਪੂ ਸੂਪੂ ਲਾ ਕੇ ਨਵਾਇਆ ਹੋਇਆ।
ਓਏ ਡਿੱਗੂਗਾ ਉਹ, ਮੰਜੇ ਤੋਂ ਡਿੱਗ ਪਿਆ ਸੀ, ਮੂੰਹ ਵੱਜਿਆ ਸੀ ਵਿਚਾਰੇ ਦਾ।
ਟੌਮੀ ਲੈ ਤੁਹਾਡੀ ਰੀਲ ਬਣਾ ਮੈਂ ਤੇ ਉਹ ਕੁੱਤੇ ਪੁੱਤਾਂ ਵਾਂਗੂ ਪਾਲੇ।
ਕੀ ਕੁੱਤਾ ਵਾਂਗੂ ਪਾਲੇ
ਲੈ ਸਾਡੀ ਐ ਨਾ ਚੱਕ, ਐ ਨਾ ਚੱਕ ਕਰ ਦੇ। ਹਾਂ ਦੇਖ ਓਏ,
ਦੰਦ ਮਾਰੂ ਖੰਭ ਦਾ ਖੰਭਾ ਹਟਿਆ ਮੈਂ ਜਮਾਰ ਕੇ।
ਰਾਜਵਿੰਦਰ ਦਾ ਬਲੱਡ ਘਟੀ ਜਾਂਦਾ ਜੀ, ਉਹਦੀ ਕਹਿ ਦਿੰਦੀ ਆ ਵੀ ਲਾ ਦੇ ਪ੍ਰੀਤ, ਲਾ ਦੇ ਪ੍ਰੀਤ। ਆ ਲੈ ਉਰੇ ਲੈ ਸਹੀ। ਇੱਕ ਦੋ ਨਿਆਣੇ ਭਲੀ ਪਤਾ ਨਹੀਂ ਜਵਾਕ ਪੁੱਤਾਂ ਵਾਂਗੂ ਜਾਨਵਰ।
ਹਰਮਨ ਕਹਿੰਦਾ ਹਾਂ ਕੁੱਤਾ ਗਾ, ਮੈਂ ਕਿਹਾ ਹੋਰ ਕੀ ਬੰਦਾ ਗਾ, ਕੁੱਤਾ ਹੀ ਹੋਊਗਾ।
ਇਹ ਸੁਸੂ ਪੱਕਾ ਹੀ ਕਰੂਗਾ। ਇਹਨੇ ਕੀਤਾ ਨਹੀਂ ਗੱਡੀ ਜਦੋਂ ਦਾ ਸੁੱਤਾ ਪਿਆ ਸੀ।
ਦੇਖਿਆ ਪਾਣੀ 'ਚ ਕਿਵੇਂ ਕਰੂਗਾ, ਬੈਠੂਗਾ ਜੀ ਇਹ ਪਾਣੀ 'ਚ, ਬਹੁਤ ਸਿਆਣਾ। ਦੇਖੀ ਲਟ ਗਿਆ ਨਾ ਪਾਣੀ 'ਚ, ਪਤਾ ਸੀ ਉੱਥੇ। ਦੇਖੀ ਗਿੱਲੇ 'ਚ ਬਹਿੰਦਾ। ਲੱਗ ਗਿਆ ਅੱਖਾਂ ਮੀਚਣਾ, ਲੱਗ ਗਿਆ ਵੀ ਸੌਣ ਜੇ ਮਿੱਤਰੋ। ਅੱਖਾਂ ਜਿਹੀਆਂ ਲੱਗ ਗਈਆਂ ਮੀਚਣ ਮੱਲੋ ਮੱਲੀ। ਇਹ ਸੌਂ ਗਿਆ, ਸੌਂ ਗਿਆ, ਸੌਂ ਗਿਆ ਬਾਈ, ਸੌਂ ਗਿਆ, ਸੌਂ ਗਿਆ ਸਾਡਾ ਟੌਮੀ ਪੂਰਾ ਸੌਂ ਗਿਆ। ਆ ਗਈ ਨੀਨੀ, ਬੜਾ ਸਿਆਣਾ।
ਓਏ, ਇੱਕ ਮਿੰਟ, ਇੱਕ ਮਿੰਟ, ਪਰੇ ਹਟਿਓ।
ਬਿਠਾ ਲਿਆ ਆਪਦਾ ਡੌਗੀ ਨੂੰ, ਅੱਗੇ ਬਿਠਾਏਗਾ ਨਾ। ਓਏ ਲੜੋ ਨਾ, ਲੜੋ ਨਾ, ਭੱਜ ਗਏ
ਓਏ, ਮੈਨੂੰ ਡਰ ਲੱਗਦਾ ਟੌਮੀ ਤਾਂ।
ਨਾ। ਕਿੱਥੇ ਬੈਠੇਂਗੀ? ਆ ਜਾ ਵਨੀਤੀ, ਤੈਨੂੰ ਵੀ ਬਿਠਾਈਏ। ਆ ਸੀਸਾ ਡਾਊਨ ਕਰ, ਸੀਸਾ ਡਾਊਨ ਕਰ ਫਿਰ। ਜਾ ਰਹੇ ਨੇ ਬਾਈ ਵਨੀਤੀ ਵਰਗੇ।
ਮੰਮਾ,
ਹਾਂ, ਦੰਨਿਆ ਦੰਨਿਆ ਦੰਨਿਆ।
ਕੱਪੜਾ ਜਿਹਾ ਕਿੱਧਰ ਗਿਆ? ਏ ਮੇਰੇ ਨਾਲ ਆਓ।
ਮਨਾਜੀ ਚੱਲਿਆ, ਬਾਏ ਕਰਦੇ ਮਾਮੇ ਨੂੰ।
ਬਾਏ ਕਰਦੇ ਮਾਮੇ ਨੂੰ।
ਬਾਏ। ਦੇਖੋ ਜੀ ਕਿੰਨਾ ਸਿਆਣਾ ਬੱਚਾ, ਬਾਏ ਵੀ ਕਰਦਾ।
ਤੂੰ ਵੀ ਵਗ ਚੱਲ, ਆ ਜਾ ਜੀ ਹੁਣ।
ਇਹਦੇ ਜੀ ਨਹੀਂ ਲਾਉਣਾ।
ਨਾਨੀ ਹੈਗੀ ਆ, ਤੂੰ ਵੀ ਆ ਜਾ।
ਹੁਣ ਤੂੰ ਕਦੋਂ ਆਏਗਾ ਸਾਡੇ ਕੋਲੇ ਫਿਰ?
ਆ ਜਾਊਂਗਾ ਜਦੋਂ ਮੰਮੀ ਆਊ, ਮੈਂ ਤਾਂ ਨਾਲ ਹੀ ਆਊਂਗਾ।
ਅਬਨੀਤੀ
ਵਗ ਚੱਲ, ਚਾਰ ਕੁ ਦਿਨਾਂ ਨੂੰ ਆ ਜਾਏਗਾ।
ਬਾਏ।
ਆ ਮਾਮੇ ਨੂੰ ਕਰ ਬਾਏ।
ਬਾਏ ਕਰਦੇ, ਬਾਏ।
ਬਾਏ ਕਰਦੇ ਮਾਮੇ ਨੂੰ।
ਚੱਲਿਆ ਪਿੰਡ,
ਗੱਗੂ ਆ ਗਿਆ, ਗੱਗੂ ਤਾਂ ਚੀਜ਼ਾਂ ਲੈ ਕੇ ਆ ਗਿਆ ਲਫਾਫਾ।
ਬਾਏ।
ਬਾਏ ਕਰਦੇ ਮਾਮੇ ਨੂੰ।
ਹੈਗਾ ਵੀ ਵਗ ਚੱਲ ਨਾਲ, ਨਹੀਂ ਕਿ ਜਾਂਦਾ।
ਚੱਲੇ ਬਾਈ ਸਾਡੇ ਸਾਰੇ ਜਵਾਕ ਬਾਗੇ।
ਵਗ ਜਾ।
ਸਾਡੇ ਘਰ ਚੋਂ ਰੌਣਕ ਜੀ ਖਤਮ ਹੋ ਗਈ, ਸਾਡਾ ਕਰਮਨ ਵੀ ਇਕੱਲਾ ਹੀ ਰਹਿ ਗਿਆ ਅੱਜ। ਮੂੰਹ ਜਾ ਦੇਖੋ ਜੀ, ਮੂੰਹ ਜੇ ਚ ਹਾਸੀ ਜੀ ਤਾਂ ਉੱਡੀ ਗਈ।
ਕੋਲੇ ਤਾਰ ਜਾਣਗੇ। ਗੱਗੂ ਕੋਲੇ ਵਗ ਜਾ।
ਜਾਣਾਗਾ ਉੱਥੇ?
ਬੂਆ ਕੋਲੇ ਤਾਰ ਜਾਣਗੇ।
ਜੇ ਜਾਣਾ ਜਾਂਦਾ ਨਹੀਂ। ਚੰਗਾ ਜੀ, ਚੱਲੇ ਬਾਈ, ਗਏ ਸਾਡੇ ਜਵਾਕ। ਆ ਰਹਿ ਗਿਆ ਸਾਡਾ ਕੱਲਾ। ਮੂੰਹ ਜਿਹਾ ਦੇਖੋ ਹੋਰ ਹੀ ਹੋ ਗਿਆ। ਓਹੋ, ਚੱਲ ਦਾਦੀ ਆ ਵੀ ਗਈ। ਉਹ ਇੱਕ ਗੱਡੀ ਗਈ, ਇੱਕ ਆ ਗਈ ਬਾਈ ਸੌਦੇ ਵਾਲੇ। ਹੁਣ ਸੌਦਾ ਲਵਾਂਗੇ ਤੋਂ। ਵਧੀਆ ਜੀ, ਵਧੀਆ ਜੀ, ਵਧੀਆ।
ਛੋਲਿਆਂ ਦੇ ਦਾਣੇ ਵੀ ਹੈਗੇ ਨੇ ਹਨਾ?
ਇਹਦਾ ਨੂਣ ਆ।
ਪੈਕਟ ਹੀ ਨੇ ਹਨਾ?
ਨੂਣ ਆ, ਦਾਲਾਂ ਹੈਗੀਆਂ ਜੀ।
ਆ ਨੂਣ ਜਿਹਾ ਵੀ ਹੈਗਾ।
ਭੁੱਜੇ ਛੋਲੇ ਇਹ 150 ਦਾ ਪੈਕਟ ਹੈ ਜੀ ਕਿਲੋ ਦਾ। ਸ਼ੱਕਰ ਸੁੱਕਰ।
ਮਹਿੰਗਾ ਨਹੀਂ ਹੈਗਾ।
ਨਹੀਂ ਜੀ, ਪਿੱਛੇ ਮਹਿੰਗੇ ਹੋ ਗਏ।
120 ਕਿਲੋ ਨੂੰ ਦਿੰਦੇ ਹਨਾ? 120 ਨੂੰ ਲਿਆਉਂਦੇ ਹੁੰਦੇ ਨਾ।
ਪਿੱਛੋਂ ਹੀ ਫਿਰ ਆਹ ਲਿਫਾਫਾ ਲੱਗਦਾ, ਨਾਲੇ ਸੋਇਆਬੀਨ ਦੇ ਤੇਲ ਨਾਲ ਕੱਢੇ ਹੁੰਦੇ ਆ, ਰੇਤੇ ਵਾਲੇ ਨਹੀਂ ਹੁੰਦੇ ਸਾਡੇ ਕੋਲ। ਬੇਸਣ, ਦਾਲ।
ਆ ਪਾ ਦੋ ਫਿਰ ਆਹ ਦਹੀਂ ਲੱਸੀ ਵਾਲਾ ਨੂਣ ਜਿਹਾ।
ਧੋਵੀਂ ਮੂੰਗੀ ਕੱਲੀ ਪਾ ਦੇ ਫਿਰ। ਮੈਂ ਭਾਂਡੇ ਹੀ ਲਿਆਉਣੀ ਹੈਗੇ। ਉਹਦੇ ਚ ਹੀ ਪਵਾ ਲੂੰਗੀ।
ਕਿੰਨਾ ਕਰਨਾ ਬਾਈ ਜੀ ਨੂੰ? 100 ਦਾ ਅੱਧਾ ਕਿਲੋ ਜੀ।
ਨੂਣ ਕਰ ਦੋ ਜੀ ਬੱਤ ਜਿਹਾ ਦੇਖ ਕੇ।
100 ਦਾ ਅੱਧਾ ਕਿਲੋ ਜੀ।
100 ਦਾ ਅੱਧਾ ਕਿਲੋ ਪੱਕ ਕਰ ਦੋ ਫਿਰ।
ਹਾਂਜੀ। ਹਾਂਜੀ।
ਦਹੀਂ ਲੱਸੀ ਵਾਲਾ ਹੀ ਇਹ।
ਹਾਂਜੀ ਹਾਂਜੀ।
ਆਹ ਕਿਹੜਾ ਗਾ?
ਇਹ ਤਾਂ ਦਾਲ ਸਬਜ਼ੀ ਵਾਲਾ।
ਆਹ ਕਰ ਦਿਓ ਫਿਰ। ਆਹ ਲੈ ਲਿਓ ਜੀ ਫਿਰ ਨੂਣ, ਛੋਲਿਆਂ ਦੇ ਦਾਣੇ, ਮੂੰਗੀ ਮਸਰੀ।